Jagbani ਟੀਵੀ ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ। ਮੈਂ ਹਾਂ ਵਰੁਣ ਭੱਟ। ਭਾਜਪਾ ਦੀ ਨਵੀਂ ਸੂਚੀ ਪੰਜਾਬ ਵੱਲੋਂ ਜਾਰੀ ਕੀਤੀ ਗਈ ਹੈਗੀ ਹੈ, ਜਿਸ ਦੇ ਵਿੱਚ ਬਠਿੰਡੇ ਤੋਂ ਉਮੀਦਵਾਰ ਐਲਾਨਿਆ ਗਿਆ ਹੈਗਾ ਪਰਮਪਾਲ ਕੌਰ ਸਿੱਧੂ ਹੋਣਾ ਨੂੰ। ਮੈਮ, ਫਸਟ ਟੇਕ ਕੀ ਹੈ ਤੁਹਾਡਾ? ਤੁਹਾਡਾ ਨਾਮ ਅਨਾਉਂਸ ਕਰ ਦਿੱਤਾ ਬੀਜੇਪੀ ਨੇ।
ਬਹੁਤ ਖੁਸ਼ੀ ਹੋ ਰਹੀ ਹੈ ਜੀ, ਇਹ ਫਾਰਮਲੀ ਅਨਾਉਂਸ ਹੋ ਗਿਆ। ਵੈਸੇ ਤਾਂ ਮੈਨੂੰ ਪਤਾ ਸੀ ਕਿ ਟਿਕਟ ਮੈਨੂੰ ਮਿਲਣ ਵਾਲੀ ਹੈ, ਬਟ ਇਹ ਫਾਰਮਲੀ ਵੀ ਅਨਾਉਂਸ ਹੋ ਗਿਆ ਤੇ ਬਹੁਤ ਖੁਸ਼ੀ ਹੋ ਰਹੀ ਹੈ ਜੀ। ਬਹੁਤ ਉਤਸ਼ਾਹ ਹੈ ਵਰਕਰਾਂ ਦੇ ਵਿੱਚ, ਬਹੁਤ ਵੱਡੀ ਮਾਰਜਨ ਨਾਲ ਅਸੀਂ ਸੀਟ ਜਿੱਤਾਂਗੇ।
ਜੀ, ਕਿਵੇਂ ਦੇਖਦੇ ਹੋ, ਇੱਕ ਪਾਸੇ ਹੁਣ ਜੀਤ ਮਹਿੰਦਰ ਸਿੱਧੂ ਨੇ ਤੇ ਬੀਬਾ ਹਰਸਿਮਰਤ ਬਾਦਲ ਨੇ ਵੀ ਕਹਿ ਦਿੱਤਾ ਹੈ ਕਿ ਪਾਰਟੀ ਕੋਈ ਮਰਜ਼ੀ ਫੈਸਲਾ ਕਰੇ, ਉਹ ਬਠਿੰਡੇ ਤੋਂ ਹੀ ਲੜਨਗੇ।
ਹਾਂ, ਕੋਈ ਗੱਲ ਨਹੀਂ, ਲੜਨ ਦਾ ਸਭ ਦਾ ਹੱਕ ਹੈ ਜੀ। ਹਰ ਇੱਕ ਪਾਰਟੀ ਨੇ ਕੋਈ ਨਾ ਕੋਈ ਉਮੀਦਵਾਰ ਤਾਂ ਖੜਾ ਕਰਨਾ, ਉਹ ਕੋਈ ਗੱਲ ਨਹੀਂ ਹੈਗੀ, ਬਟ ਜਿੱਤ ਸਾਡੀ ਪੱਕੀ ਹੈ। ਬਾਕੀ ਜਿਹੜੀਆਂ ਪਾਰਟੀਆਂ ਹੈਗੀਆਂ ਆਪਸ 'ਚ ਵੰਡ ਲੈਣਗੀਆਂ, ਜਿੰਨੀ ਕੁ ਪਰਸੈਂਟੇਜ ਉਹਨਾਂ ਨੂੰ ਆਊਗੀ, ਉਹ ਕੋਈ ਖਾਸ ਗੱਲ ਨਹੀਂ ਹੈਗੀ।
ਜੀ, ਹੁਣ ਕਿਸ ਤਰੀਕੇ ਦੀ ਤੁਹਾਡੀ ਗਰਾਊਂਡ ਤੇ ਜਿਹੜੀ ਹੈਗੀ ਹੈ ਤਿਆਰੀ ਚੱਲ ਰਹੀ ਹੈਗੀ ਹੈ, ਕਿਉਂਕਿ ਚਰਚਾਵਾਂ ਸਨ ਕਿ ਹਰਸਿਮਰਤ ਕੌਰ ਬਾਦਲ ਹੋਣੀ ਸ਼ਾਇਦ ਆਪਣੀ ਸੀਟ ਵੀ ਬਦਲ ਸਕਦੇ ਨੇ?
ਉਹਨਾਂ ਬਾਰੇ ਉਹਨਾਂ ਨੂੰ ਪਤਾ ਜੀ, ਮੈਂ ਉਸ ਬਾਰੇ ਕੁਝ ਨਹੀਂ ਕਹਿ ਸਕਦੀ। ਉਹ ਉਹਨਾਂ ਦੀ ਪਾਰਟੀ ਦਾ ਜੋ ਵੀ ਫੈਸਲਾ ਹੋਊਗਾ ਜਾਂ ਉਹਨਾਂ ਦਾ ਫੈਸਲਾ ਹੋਊਗਾ, ਮੈਂ ਉਸ 'ਚ ਨਹੀਂ ਕੁਝ ਕਮੈਂਟ ਕਰਨਾ ਚਾਹੂੰਗੀ।
ਜੀ, ਬਹੁਤ ਬਹੁਤ ਸ਼ੁਕਰੀਆ।
Thank you ਜੀ।